ਮੇਰੇ ਮਾਤਾ ਜੀ ਨੇ ਇੱਕ ਪਲਾਟ ਖਰੀਦਿਆ ਸੀ ਸਾਣੀ 61 ਦੇ ਵਿੱਚ।
ਹੂੰ
ਹਾਂਜੀ, ਉਹਦਾ ਇੰਤਕਾਲ ਵੀ ਹੋਏ ਆ।
ਹੂੰ
ਹਾਂਜੀ, ਤੇ ਮੇਰੇ ਮਾਤਾ ਜੀ ਵਸੀਅਤ ਕਰ ਗਏ, ਪਰ ਇਹ ਜਦੋਂ ਮੈਂ ਆਪਣੇ ਨਾਮ ਕਰਾਉਣ ਵਾਸਤੇ ਗਿਆ ਤੇ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਤੁਹਾਡੇ ਮਾਤਾ ਜੀ ਹੀ ਮਾਲਕ ਹੈ ਨਹੀਂ। ਪਟਵਾਰ ਇਹ ਸਰਕਾਰ ਪਰਤ ਹੈ ਨਹੀਂ ਜੀ।
ਇਹ ਤੁਹਾਨੂੰ ਕੀ ਕਹਿੰਦੇ ਨੇ ਵੀ ਕਿਹੜੇ ਪੇਪਰ ਹੈ ਨਹੀਂਗੇ? ਅੱਛਾ।
ਹਾਂਜੀ, ਉਹ ਮੈਂ ਹੁਣ ਸਰਕਾਰ ਪਰਤ ਦਾ ਮੈਂ ਕੀ ਕਰਾਂ? ਮੈਂ ਜ਼ਿੰਮੇਵਾਰ ਥੋੜ੍ਹੀ ਹਾਂ।
ਹੂੰ
ਇਹ ਤਾਂ ਤਹਿਸੀਲਦਾਰ ਨੇ ਚੜਾਉਣਾ ਸੀ ਨਾ।
ਇਹ ਸਰਕਾਰ ਪਰ ਤਾਂ ਉਦੋਂ ਦੀ ਹੈ ਹੀ ਨਹੀਂ।
ਹਾਂਜੀ, ਚੜਾਈ ਹੀ ਨਹੀਂ ਗਈ।
ਅੱਛਾ।
ਇਹ ਕਹਿੰਦੇ ਨੇ, ਇਹ ਮੰਗਟ ਬਹਿੰਦੇ ਨੇ ਜੀ, 20-20 ਗੇੜੇ ਪਵਾਉਂਦੇ ਨੇ ਤੇ ਕੰਮ ਫੇਰ ਨਹੀਂ।
ਹੂੰ ਹੂੰ
ਮੈਂ ਹਜ਼ਾਰਾਂ ਗੇੜੇ ਮਾਰ ਚੁੱਕਾ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ।
ਏਦਾਂ ਨਕਲੀ ਲੱਤ ਨਾਲ ਹਜ਼ਾਰਾਂ ਗੇੜੇ ਮਾਰ ਲਏ ਆ।
ਹਾਂਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਲੱਗਦਾ ਕੀ ਬਣੂ ਤੁਹਾਡਾ ਹੁਣ?
ਮੈਨੂੰ ਤਾਂ ਹਨੇਰਾ ਨਜ਼ਰ ਆ ਰਿਹਾ ਜੀ। ਮੈਂ ਸਰਕਾਰ 'ਚ ਵਿਸ਼ਵਾਸ ਹੀ ਨਹੀਂ ਰਿਹਾ। ਜਿਵੇਂ ਇਹਨਾਂ ਨੂੰ, ਇਹਨਾਂ ਦੀ ਪਾਲਣਾ ਕਰਦੇ ਹੋਏ, ਇਹਨਾਂ ਦੇ ਸਾਰੇ ਟੈਕਸ ਦਿੰਦੇ ਹੋਏ ਵੀ ਮੈਂ ਵਾਂਝਾ ਵਾਂ ਆਪਣੀ ਚੀਜ਼ ਤੋਂ ਹੀ।
ਕੋਰਟ 'ਚ ਹੋਰ ਕਿੰਨੇ ਸਾਲ ਹੋਰ ਜਾਣਾ ਪੈਣਾ ਫਿਰ?
ਇਹ ਦੇਖੋ ਜੀ, ਹੁਣ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਮੈਂ ਆਪਣੀ ਉਮਰ 'ਚ ਇਹ ਕੰਮ ਨਿਪਟਾ ਪਾਵਾਂਗਾ। ਮੇਰੇ ਬੱਚੇ ਕਚਹਿਰੀਆਂ ਜੋਗੇ ਰਹਿ ਜਾਣਗੇ।
ਕਹਿਣ ਨੂੰ ਤਾਂ ਪੰਜਾਬ ਸਰਕਾਰ, ਸਰਕਾਰ ਆਪ ਦੇ ਦੁਆਰ, ਤੁਹਾਡੇ ਦੁਆਰ, ਲੇਕਿਨ ਤੁਹਾਨੂੰ ਪਤਾ ਹੈ ਕਿ ਕਈ ਕਈ ਸਾਲਾਂ ਤੋਂ ਅਜੇ ਲੁਧਿਆਣੇ ਦੇ ਵਸਨੀਕ ਨੇ ਜਿਹੜੇ ਗੇੜੇ ਮਾਰ ਰਹੇ ਆ। ਕਹਿੰਦੇ ਆ ਗੇੜੇ ਮਾਰ ਮਾਰ ਜੁੱਤੀਆਂ ਘਸ ਗਈਆਂ, ਪਰ ਇੱਥੇ ਤਾਂ ਜਨਾਬ ਦੀ ਸ਼ਾਇਦ ਇੱਕ, ਜੇ ਮੈਂ ਗਲਤ ਨਹੀਂ ਆ ਤਾਂ ਇੱਕ ਲੱਤ ਵੀ ਤੁਹਾਡੀ ਤੇ ਨਕਲੀ ਹੈ ਜੀ, ਉਹ ਵੀ ਠੀਕ ਦਿਖਾ ਸਕਦੇ ਹੋ ਮਾੜੀ ਜੀ?
ਹਾਂਜੀ, ਨਕਲੀ ਲੱਗੀ ਹੈ ਜੀ। ਆਹ ਲਓ ਜੀ, ਆਹ ਨਕਲੀ।
ਆਹ ਦੇਖ ਸਕਦੇ ਹੋ ਜੀ, ਆਹ ਲੱਤ ਵੀ ਨਕਲੀ ਹੈ ਇਹਨਾਂ ਦੀ। ਤੇ ਇਹ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਹੁਣ ਤੱਕ ਆਪਣੇ ਦਫ਼ਤਰੀ ਕੰਮ ਲਈ ਕਿੰਨੇ ਗੇੜੇ ਮਾਰ ਚੁੱਕੇ ਹੋ ਤਕਰੀਬਨ?
ਮੈਨੂੰ ਆਪਣੇ ਆਪ ਨੂੰ ਯਾਦ ਨਹੀਂ, ਸ਼ਾਇਦ ਮੇਰੇ ਸਿਰ ਦੇ ਵਾਲ ਓਨੇ ਨਹੀਂ ਹੈਗੇ ਜੀ ਜਿੰਨੇ ਗੇੜੇ ਮਾਰੇ ਆ।
ਜਿੰਨੇ ਗੇੜੇ ਮਾਰ ਲਏ ਆ। ਕੀ ਮਾਮਲਾ ਹੈ, ਕੀ ਗੱਲ ਹੈ, ਨਾਮ ਦੱਸ ਕੇ ਸ਼ੁਰੂਆਤ ਕਰੋ।
ਹਾਂ, ਮੇਰਾ ਨਾਮ ਅਰਵਿੰਦ ਕੁਮਾਰ ਹੈ ਜੀ। ਮੇਰੇ ਮਾਤਾ ਜੀ ਨੇ ਇੱਕ ਪਲਾਟ ਖਰੀਦਿਆ ਸੀ ਸਾਣੀ 61 ਦੇ ਵਿੱਚ।
ਹੂੰ
ਹਾਂਜੀ, ਉਹਦਾ ਇੰਤਕਾਲ ਵੀ ਹੋਏ ਆ।
ਹੂੰ
ਹਾਂਜੀ, ਤੇ ਮੇਰੇ ਮਾਤਾ ਜੀ ਵਸੀਅਤ ਕਰ ਗਏ, ਪਰ ਇਹ ਜਦੋਂ ਮੈਂ ਆਪਣੇ ਨਾਮ ਕਰਾਉਣ ਵਾਸਤੇ ਗਿਆ ਤੇ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਤੁਹਾਡੇ ਮਾਤਾ ਜੀ ਹੀ ਮਾਲਕ ਹੈ ਨਹੀਂ।
ਇਹ ਪਲਾਟ ਥੋੜ੍ਹਾ ਜਿਹਾ ਬੈਕਗ੍ਰਾਉਂਡ ਜਾਣਦੇ ਆ, ਕਿਹੜੇ ਸੰਨ 'ਚ ਖਰੀਦਿਆ ਗਿਆ ਸੀਗਾ?
ਸਾਣੀ 61 ਚ।
1961 ਦੇ ਵਿੱਚ। ਮਾਤਾ ਜੀ ਦਾ ਨਾਮ?
ਸ਼੍ਰੀਮਤੀ ਲਲਿਤਾ ਕਿਸ਼ੋਰੀ।
ਠੀਕ ਹੈ, ਲਲਿਤਾ ਕਿਸ਼ੋਰੀ ਜੀ। ਉਹ ਹੁਣ ਇਸ ਦੁਨੀਆ ਚੋਂ ਅਲਵਿਦਾ ਕਦੋਂ ਹੋਏ?
ਸਨ 13 ਚ।
ਯਾਨੀ ਤਕਰੀਬਨ 11 ਸਾਲ ਪਹਿਲਾਂ।
ਹਾਂਜੀ।
ਤੇ ਤੁਸੀਂ ਕਿੰਨੇ ਭੈਣ ਭਰਾ ਹੋ?
ਮੈਂ ਇਕੱਲਾ ਹੀ ਹਾਂ ਜੀ।
ਫਿਰ ਤਾਂ ਕਾਗਜ਼ੀ ਕਾਰਵਾਈ 'ਚ ਕੋਈ ਐਡੀ ਪਰੇਸ਼ਾਨੀ ਆਣੀ ਨਹੀਂ ਚਾਹੀਦੀ ਸੀ।
ਹਾਂ, ਪਰ ਇਹ ਮੈਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੇ ਨੇ ਜੀ।
ਕਿੰਨੇ ਖਰਾਬ ਕੀਤਾ ਜਾ ਤੁਹਾਨੂੰ?
ਇਹ ਪਟਵਾਰੀ ਤੋਂ ਲੈ ਕੇ DRO ਸਾਹਿਬ ਤੱਕ।
ਇੰਨੇ ਬੰਦੇ ਨੇ ਖਰਾਬ ਕੀਤਾ? ਕੀ ਕਹਿੰਦੇ ਨੇ ਤੁਹਾਨੂੰ
ਬਸ ਸਬਜ਼ ਬਾਗ ਦਿਖਾਉਂਦੇ ਆ ਜੀ।
ਇੰਨੇ ਸਾਲਾਂ ਤੋਂ? ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਆਵਾਜ਼ ਚੁੱਕਣਾ ਚਾਹੁੰਦੇ ਹੋ?
ਮੇਰਾ ਹੱਕ ਮੈਨੂੰ ਦਿੱਤਾ ਜਾਏ।
ਜਦੋਂ ਜਾਂਦੇ ਹੋ ਇਹਨਾਂ ਕੋਲ, ਇਹ ਕੀ ਕਹਿੰਦੇ ਵੀ ਕੀ ਕਮੀ ਹੈ, ਕਿਹੜੇ ਪੇਪਰ ਨਹੀਂ ਹੈਗੇ, ਕੀ ਕਹਿੰਦੇ ਨੇ ਤੁਹਾਨੂੰ?
ਇਹ ਆਪੋ ਵਿੱਚ ਹੀ ਸਾਰਾ ਕੁਝ ਗਵਾਚਿਆ ਹੈ ਇਹਨਾਂ ਦਾ। ਮੇਰੇ ਕੋਲ ਸਾਰੇ ਪੇਪਰ ਹੈਗੇ ਨੇ, ਇਹਨਾਂ ਦਾ ਆਪਣਾ ਹੀ ਗਵਾਚਿਆ ਹੈ।
ਕਦੀ ਕਹਿੰਦੇ ਤੁਹਾਡੀ ਮੰਮੀ ਦੇ ਨਾਮ ਤੇ ਵੀ ਕੁਝ ਨਹੀਂ ਬੋਲ ਰਿਹਾ ਜੀ ਪੁਰਾਣਾ?
ਹਾਂਜੀ, ਜਦ ਕਿ ਸਭ ਕੁਝ ਬੋਲਦਾ ਪਿਆ। ਪਟਵਾਰਖਾਨੇ 'ਚ ਸਾਰੇ ਰਿਕਾਰਡ ਮੌਜੂਦ ਨੇ। ਪਟਵਾਰ ਇਹ ਸਰਕਾਰ ਪਰਤ ਹੈ ਨਹੀਂ ਜੀ।
ਤੇ ਤੁਹਾਨੂੰ ਕੀ ਕਹਿੰਦੇ ਨੇ ਵੀ ਕਿਹੜੇ ਪੇਪਰ ਹੈ ਨਹੀਂਗੇ? ਅੱਛਾ।
ਹਾਂਜੀ, ਉਹ ਮੈਂ ਹੁਣ ਸਰਕਾਰ ਪਰਤ ਦਾ ਮੈਂ ਕੀ ਕਰਾਂ? ਮੈਂ ਜ਼ਿੰਮੇਵਾਰ ਥੋੜ੍ਹੀ ਹਾਂ। ਇਹ ਤਾਂ ਤਹਿਸੀਲਦਾਰ ਨੇ ਚੜਾਉਣਾ ਸੀ ਨਾ।
ਇਹ ਸਰਕਾਰ ਪਰ ਤਾਂ ਉਦੋਂ ਦੀ ਹੈ ਹੀ ਨਹੀਂ।
ਹਾਂਜੀ, ਚੜਾਈ ਹੀ ਨਹੀਂ ਗਈ।
ਅੱਛਾ।
ਇਹ ਕਹਿੰਦੇ ਨੇ।
ਹੂੰ ਤੇ ਪ੍ਰਾਪਰਟੀ ਕੀਮਤ ਕਿੰਨੀ ਕੁ ਹੈ ਇਸ ਟਾਈਮ ਉਹਦੀ?
ਪ੍ਰਾਪਰਟੀ ਦੀ ਕੀਮਤ ਦੀ ਮੈਨੂੰ ਨਹੀਂ ਪਤਾ, ਮੇਰੀ ਤਾਂ ਉਹ ਆਲਣਾ ਆਸਰਾ ਹੈ ਮੇਰਾ ਉਹ।
ਤੁਹਾਡਾ ਆਸਰਾ ਉਹ।
ਹਾਂ।
ਤੇ ਤੁਸੀਂ ਕੁਝ ਇਹ ਵੀ ਦੱਸ ਰਹੇ ਸੀਗੇ ਵੀ ਕਹਿੰਦੇ ਪੈਸੇ ਵੀ ਮੰਗੇ ਗਏ ਪਹਿਲਾਂ, ਕਹਿੰਦੇ ਲੱਖ ਰੁਪਇਆ ਲਿਆ।
ਹਾਂਜੀ, ਰਜਵਿੰਦਰ ਨਾਂ ਦਾ ਪਟਵਾਰੀ ਹੈ, ਉਸ ਬੰਦੇ ਨੇ ਲੱਖ ਰੁਪਈਆ ਮੰਗਿਆ, ਪਰ ਇਹ ਪਹਿਲਾਂ ਨਵਦੀਪ ਪਟਵਾਰੀ ਸੀਗਾ, ਫਿਰ ਰਜਵਿੰਦਰ ਆਇਆ, ਫਿਰ ਨਵਦੀਪ ਆਇਆ।
ਇਹ ਗੱਲ ਕਰਦੀ ਹੈ।
ਨਵਦੀਪ ਦੋ ਵਾਰੀ ਆ ਗਿਆ, ਉਹਦੇ ਵਿਚਕਾਰ ਰਜਵਿੰਦਰ ਪਟਵਾਰੀ ਸੀ ਜੀ।
ਇਹ ਦਫ਼ਤਰ ਕਿੱਥੇ ਕਿੱਥੇ ਬਹਿੰਦੇ ਨੇ ਇਹ ਸਾਰੇ?
ਇਹ ਮੰਗਟ ਬਹਿੰਦੇ ਨੇ ਜੀ, 20-20 ਗੇੜੇ ਪਵਾਉਂਦੇ ਨੇ ਤੇ ਕੰਮ ਫੇਰ ਨਹੀਂ। ਮੈਂ ਹਜ਼ਾਰਾਂ ਗੇੜੇ ਮਾਰ ਚੁੱਕਾ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ।
ਐਦਾਂ ਨਕਲੀ ਲੱਤ ਨਾਲ ਹਜ਼ਾਰਾਂ ਗੇੜੇ ਮਾਰ ਲਏ ਆ।
ਹਾਂਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਕਦੇ ਲੱਗਦਾ ਨਹੀਂ ਮੈਂ ਜ਼ਿੰਦਗੀ ਖੱਟਿਆ ਕੀ ਹੈ, ਕੀ ਕੁਛ ਹੋ ਰਿਹਾ ਮੇਰੇ ਨਾਲ?
ਹਾਂਜੀ, ਆ ਤੁਹਾਡੇ ਸਾਹਮਣੇ ਹੀ ਹੈ ਜੀ ਸਾਰਾ ਕੁਝ।
ਅੱਜ ਇੱਥੇ ਰੈਵਨਿਊ ਕੈਂਪ ਲੱਗੇ ਹੋਏ ਨੇ।
ਅੱਜ ਵੀ ਮੈਨੂੰ ਸਬਜ਼ ਬਾਗ ਦਿਖਾਇਆ ਗਿਆ ਕਿ ਤੁਸੀਂ ਸੋਮਵਾਰ ਆ ਜਾਓ, ਤੁਹਾਡਾ ਕੰਮ ਕਰਾ ਦੇਵਾਂਗੇ। ਅੱਜ ਵੀ ਨਵਦੀਪ ਪਟਵਾਰੀ ਨੇ ਇਹ ਗੱਲ ਕਿਹਾ।
ਤੁਸੀਂ ਕਿਹਾ ਨਹੀਂ ਵੀ ਮੈਂ ਕਿੰਨੇ ਕੁ ਸੌ ਵਾਰ ਆ ਗਿਆ ਹੂੰ?
ਮੈਂ ਬਹੁਤ ਵਾਰੀ ਕਿਹਾ ਜੀ ਪਰ ਕੋਈ ਸੁਣਵਾਈ ਨਹੀਂ।
ਤੁਹਾਡੀ ਆਪ ਦੀ ਉਮਰ ਕਿੰਨੀ ਹੈ?
ਮੇਰੀ ਉਮਰ 61 ਸਾਲ ਹੈ ਜੀ।
61 ਸਾਲ। 1961 ਦਾ ਪਲਾਟ ਮਾਤਾ ਜੀ ਦੇ ਨਾਲ ਆ, ਤੁਹਾਡੀ 61 ਸਾਲ ਉਮਰ, ਪਰ ਫਿਰ ਵੀ ਵਾਰੀ ਨਹੀਂ ਆ ਰਹੀ ਹਜੇ ਤੱਕ।
ਹਾਂਜੀ। ਨਾ ਜੀ, ਨਾ ਜੀ, ਨਾ।
ਕੀ ਲੱਗਦਾ ਕੀ ਬਣੂ ਤੁਹਾਡਾ?
ਮੈਨੂੰ ਤਾਂ ਹਨੇਰਾ ਨਜ਼ਰ ਆ ਰਿਹਾ ਜੀ। ਮੈਂ ਸਰਕਾਰ 'ਚ ਵਿਸ਼ਵਾਸ ਹੀ ਨਹੀਂ ਰਿਹਾ ਜਿਵੇਂ ਇਹਨਾਂ ਨੂੰ, ਇਹਨਾਂ ਦੀ ਪਾਲਣਾ ਕਰਦੇ ਹੋਏ, ਇਹਨਾਂ ਦੇ ਸਾਰੇ ਟੈਕਸ ਦਿੰਦੇ ਹੋਏ ਵੀ ਮੈਂ ਵਾਂਝਾ ਵਾਂ ਆਪਣੀ ਚੀਜ਼ ਤੋਂ ਹੀ।
ਜੰਪਲ ਰਹਿਣਾ ਲੁਧਿਆਣੇ ਦਾ ਹੀ ਹੈ ਤੁਹਾਡਾ?
ਹਾਂਜੀ, ਸੰਨ 63 ਦਾ ਮੇਰਾ ਜਨਮ ਹੈ।
ਕਮਾਲ ਹੈ, ਜ਼ਿੰਦਗੀ ਦੇ ਇੰਨੇ ਸਾਲ ਕੱਢ ਗਏ ਨੇ, ਦਹਾਕੇ ਕੱਢ ਕੇ ਵਿਆਹ ਕੁਛ ਸਹਿਣ ਨੂੰ ਮਿਲ ਰਿਹਾ।
ਹਾਂਜੀ।
ਹੁਣ ਕੀ ਮੰਗ ਹੈ?
ਮੰਗ ਹੈ ਮੇਰਾ ਕੰਮ ਮੇਰਾ ਪ੍ਰੋਪਰ ਢੰਗ ਨਾਲ ਕੀਤਾ ਜਾਏ। ਮੈਂ ਕੋਈ ਐਕਸਟਰਾ ਨਹੀਂ ਮੰਗ ਰਿਹਾ ਸਰਕਾਰ ਕੋਲੋਂ।
ਨਹੀਂ, ਨਾਲੇ ਤੁਸੀਂ ਕਿਹਾ ਵੀ ਪਟਵਾਰੀਆਂ ਨੇ ਲੱਖ ਲੱਖ ਰੁਪਇਆ ਮੰਗਿਆ, ਫਿਰ ਤੂੰ ਦਿੱਤਾ ਨਹੀਂ?
ਹਾਂ, ਨਹੀਂ, ਲੈ ਕੇ ਗਏ, ਲੈਣ ਦੀ ਜ਼ਰੂਰਤ ਨਹੀਂ ਪੈ ਰਹੀ।
ਅੱਛਾ,
ਕਦੀ ਕੁਛ ਕਹਿੰਦੇ ਨੇ, ਕਦੀ ਕੁਛ ਕਹਿੰਦੇ ਨੇ,
ਅਤੇ ਲੱਖ ਰੁਪਇਆ ਪਹਿਲਾਂ ਮੰਗਿਆ, ਫਿਰ ਲਿੱਤਾ ਵੀ ਨਹੀਂ, ਤੇ ਇਹ ਤਾਂ ਡਰ ਕੇ ਤੇ ਵਿਜੀਲੈਂਸ ਚਲੇ ਗਏ।
ਲਿੱਤਾ ਵੀ ਨਹੀਂ। ਹਾਂਜੀ, ਇਹ ਸੋਚ ਕੇ ਭੱਜ ਗਏ ਹੋਣੇ ਆ।
ਅੱਛਾ, ਵੀ ਤੇ ਸ਼ਿਕਾਇਤ ਨਾ ਕਰਦੇ ਜਾ ਕੇ ਹੈ।
ਜੀ ਹਾਂ, ਜੀ ਹਾਂ।
ਠੀਕ ਹੈ, ਜੋ ਬੋਲ ਰਹੇ ਸੱਚ ਬੋਲ ਰਹੇ ਹੋ ਬਿਲਕੁਲ?
ਹਾਂਜੀ, ਬੋਲੋ ਕਿੱਥੇ ਹੱਥ ਰਖਵਾਉਣਾ ਜੀ?
ਕਿਆ ਬਾਤ।
ਮੈਂ ਗੀਤਾ ਤੇ ਹੱਥ ਰੱਖ ਕੇ ਵੀ ਕਹਿ ਸਕਦਾ ਵਾਂ ਇਹ ਗੱਲ।
ਤੇ ਐਡਮਿਨਿਸਟ੍ਰੇਸ਼ਨ 'ਚ ਹੋਰ ਵੱਡੇ ਵੱਡੇ ਕਿਹੜੇ ਅਫਸਰਾਂ ਕੋਲ ਗਏ ਹੋ?
ਡੀਸੀ ਸਾਹਿਬ ਕੋਲ ਗਿਆ, ਡੀਸੀ ਸਾਹਿਬ ਆ ਜਿਹੜੇ ਮਲਕ, ਮਿਸਿਸ ਮਲਿਕ, ਹਾਂਜੀ, ਸੁਰਭੀ ਮਲਕ ਜੀ, ਇਹਨਾਂ ਕੋਲ ਗਿਆ।
ਸੁਰਭੀ ਮਲਿਕ ਜੀ, ਸੁਰਭੀ ਮਲਿਕ ਜੀ, ਹਾਂ, ਮੌਜੂਦਾ ਡਿਪਟੀ ਕਮਿਸ਼ਨਰ।
ਹਾਂਜੀ, ਕੋਈ 20 20 50 ਗੇੜੇ ਮਾਰੇ।
ਇਹ ਤਾਂ ਬਹੁਤ ਨਾਈਸ ਲੇਡੀ ਨੇ, ਇਹ ਤਾਂ ਬਹੁਤ ਹੈਲਪਿੰਗ ਨੇ।
ਹਾਂਜੀ, ਜਿਹੜੀ ਹੈਲਪ ਹੈ ਤੁਹਾਡੇ ਸਾਹਮਣੇ ਆ। ਇਹਨਾਂ ਨੇ ਕਹਿ ਤਾ ਕੋਰਟ 'ਚ ਜਾਓ ਜੀ।
ਅੱਛਾ, ਤੇ ਕੋਰਟ 'ਚ ਕਿੰਨੇ ਸਾਲ ਹੋਰ ਜਾਣਾ ਪੈਣਾ ਫਿਰ?
ਇਹ ਦੇਖੋ ਜੀ, ਹੁਣ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਮੈਂ ਆਪਣੀ ਉਮਰ 'ਚ ਇਹ ਕੰਮ ਨਿਪਟਾ ਪਾਵਾਂਗਾ। ਮੇਰੇ ਬੱਚੇ ਕਚਹਿਰੀਆਂ ਜੋਗੇ ਰਹਿ ਜਾਣਗੇ।
ਇਹ ਤਾਂ ਬੜੀ ਸ਼ਰਮ ਵਾਲੀ ਗੱਲ ਹੋਈ ਜੀ ਫਿਰ।
ਹਾਂ, ਇਹ ਤੁਹਾਡੇ ਸਾਹਮਣੇ ਹੈ।
ਸੋ ਦਰਸ਼ਕੋ ਦੇਖ ਸਕਦੇ ਹੋ, ਇਹ ਉਹ ਇਨਸਾਨ ਨੇ, 1963 ਦੇ ਇਹਨਾਂ ਦਾ ਜਨਮ ਹੈ। 1961 ਚ ਮਾਤਾ ਜੀ ਨੇ ਕੋਈ ਪ੍ਰਾਪਰਟੀ ਲਈ ਸੀ, ਜਿੱਥੇ ਰਹਿ ਵੀ ਰਹੇ ਆ, ਪਰ ਕਾਗਜ਼ਾਂ 'ਚ ਇਹ ਮਾਲਕ ਨਹੀਂ ਬਣ ਰਹੇ। ਕੋਈ ਭਰਾ ਭੈਣ ਨਹੀਂ ਹੈ, ਕੋਈ ਪਾਰਟੀਸ਼ਨ ਨਹੀਂ ਹੋਣੀ, ਕੋਈ HUF ਦੇ ਵਿੱਚ ਕੋਈ ਇਹੋ ਜਿਹੀ ਕੋਈ ਪੇਚੀਦਗੀ ਹੈ ਹੀ ਨਹੀਂ। ਫਿਰ ਵੀ ਇੱਕ ਲੱਤ ਨਾ ਹੋਣ ਦੇ ਬਾਵਜੂਦ, ਸਪੋਰਟਿੰਗ ਲੱਤ ਦੇ ਨਾਲ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਗੇੜੇ ਮਾਰਨ ਦੇ ਬਾਵਜੂਦ ਇਹ ਉਹ ਲੁਧਿਆਣੇ ਦੇ ਵਸਨੀਕ ਨੇ, Ludhiana ਨਿਵਾਸੀ ਨੇ, ਜਿਹੜੇ ਅੱਜ ਵੀ ਕਹਿ ਰਹੇ ਆ ਕਿ ਇਸ ਜੰਮ ਪਲ ਕੇ ਕੰਮ ਕਰਕੇ ਵੀ ਕੁਝ ਨਹੀਂ ਖੱਟਿਆ, ਸਭ ਕੁਝ ਗਵਾਇਆ, ਆਪਦੇ ਹੀ ਆਸ਼ਿਆਨੇ ਵਾਸਤੇ ਕਾਗਜ਼ਾਂ 'ਚ ਸਾਡੇ ਪੈਰ ਪੱਕੇ ਨਹੀਂ ਹੋ ਰਹੇ, ਤਾਂ ਫਿਰ ਆਮ ਜਨਤਾ ਦਾ ਇਸ ਲੁਧਿਆਣੇ ਸ਼ਹਿਰ 'ਚ ਜਾਂ ਸੂਬੇ ਪੰਜਾਬ 'ਚ ਕੀ ਹਾਲ ਹੋਊਗਾ, ਕੀ ਉਹਨਾਂ ਤੇ ਬੀਤਦੀ ਹੋਊਗੀ, ਸਰਕਾਰੇ ਦਰਬਾਰੇ ਕਿੰਨੇ ਗੇੜੇ ਲੱਗਦੇ ਹੋਣਗੇ ਤੇ ਕੀ ਕੁਝ ਸਹਿਣਾ ਪੈਂਦਾ ਹੋਊਗਾ, ਇਹ ਤੁਸੀਂ ਭਲੀ ਭਾਂਤੀ ਆਪ ਸੋਚ ਸਕਦੇ ਹੋ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।